ਮਜ਼ੇਦਾਰ ਪਹੇਲੀ। ਪਾਣੀ ਬਿਨਾਂ ਮਰ ਜਾਂਦਾ ਹੈ, ਹਵਾ ਬਿਨਾਂ ਜਿਉਂਦਾ ਹੈ, ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਦੀਵਾ। ਦੂਸਰੀ ਪਹੇਲੀ। ਸਾਰਾ ਦਿਨ ਦਰਵਾਜ਼ੇ ਤੇ ਬੈਠਾ ਰਹਿੰਦਾ ਹੈ, ਪਰ ਕਦੇ ਅੰਦਰ ਨਹੀਂ ਜਾਂਦਾ, ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਤਾਲਾ। ਤੀਸਰੀ ਪਹੇਲੀ। ਇੱਕ ਥਾਲੀ 'ਚ ਲੱਖਾਂ ਤਾਰੇ, ਪਰ ਇੱਕ ਤਾਰਾ ਵੀ ਨਹੀਂ ਟੁੱਟਦਾ, ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਅੰਬਰ ਅਤੇ ਤਾਰੇ। ਚੌਥੀ ਪਹੇਲੀ। ਸਾਰਾ ਦਿਨ ਪਿੱਛੇ ਭੱਜਦਾ ਰਹਿੰਦਾ ਹੈ, ਪਰ ਕਦੇ ਕਿਸੇ ਨੂੰ ਫੜ ਨਹੀਂ ਪਾਉਂਦਾ, ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਪਰਛਾਵਾਂ। ਪੰਜਵੀਂ ਪਹੇਲੀ। ਉਹ ਕਿਹੜਾ ਪਤੀ ਹੈ ਜੋ ਜੰਗਲ ਵਿੱਚ ਰਹਿੰਦਾ ਹੈ ਅਤੇ ਸ਼ਹਿਰ ਦੇ ਵਿੱਚ ਵੀ ਰਹਿੰਦਾ ਹੈ, ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਬਨਸਪਤੀ। ਛੇਵੀਂ ਪਹੇਲੀ। ਭਾਰਤ ਵਿੱਚ ਸਭ ਤੋਂ ਵੱਧ ਕਿਸ ਵਿਅਕਤੀ ਦੀ ਤਸਵੀਰ ਹੈ? ਇਸ ਦਾ ਸਹੀ ਜਵਾਬ ਹੈ ਕਿ ਮਹਾਤਮਾ ਗਾਂਧੀ ਜੀ ਦੀ। ਸੱਤਵੀਂ ਪਹੇਲੀ। ਕਿਹੜਾ ਕੋਟ ਹੈ ਜਿਸ ਨੂੰ ਅਸੀਂ ਪਹਿਨ ਨਹੀਂ ਸਕਦੇ? ਇਸ ਦਾ ਸਹੀ ਜਵਾਬ ਹੈ ਪਠਾਨਕੋਟ। ਅੱਠਵੀਂ ਪਹੇਲੀ। ਅਜਿਹਾ ਕਿਹੜਾ ਵਹੀਕਲ ਹੈ ਜੋ ਤੁਹਾਡੇ ਉੱਪਰ ਦੀ ਵੀ ਲੰਘ ਜਾਵੇ, ਪਰ ਤਾਂ ਤੁਹਾਨੂੰ ਕੁਝ ਨਹੀਂ ਹੋਵੇਗਾ?
ਇਸ ਦਾ ਸਹੀ ਜਵਾਬ ਹੈ ਹਵਾਈ ਜਹਾਜ਼। ਨੌਵੀਂ ਪਹੇਲੀ, ਅਜਿਹੀ ਚੀਜ਼ ਦੱਸੋ ਜਿਸ ਨੂੰ ਬਣਾਉਣ ਤੋਂ ਪਹਿਲਾਂ ਉਸ ਨੂੰ ਤੋੜਿਆ ਜਾਂਦਾ ਹੈ। ਇਸ ਦਾ ਸਹੀ ਜਵਾਬ ਹੈ ਅੰਡਾ। ਦਸਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਸ ਨੂੰ ਕੋਈ ਵੀ ਕਿੰਨੀ ਵਾਰੀ ਖਾਵੇ, ਉਸ ਦਾ ਪੇਟ ਭਰਦਾ ਨਹੀਂ? ਇਸ ਦਾ ਸਹੀ ਜਵਾਬ ਹੈ ਸੌਂ।